ਤਾਂ ਪੰਜਾਬ ਸਰਕਾਰ ਦੇ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਚਲਾਈ ਜਾ ਰਹੀ ਹੈ ਤਾਂ ਜੋ ਪੰਜਾਬ ਨੂੰ ਨਸ਼ਾ ਮੁਕਤ ਕੀਤਾ ਜਾ ਸਕੇ। ਤਾਂ ਪੰਜਾਬ ਦਾ ਜਿਹੜਾ ਵੀ ਪਿੰਡ ਪੂਰੀ ਤਰ੍ਹਾਂ ਦੇ ਨਾਲ ਨਸ਼ਾ ਮੁਕਤ ਹੋ ਜਾਵੇਗਾ, ਪਿੰਡ ਦੇ ਚੌਰਾਹੇ ਉੱਤੇ ਬੋਰਡ ਲੱਗ ਜਾਵੇਗਾ ਕਿ ਇਸ ਪਿੰਡ ਦੇ ਵਿੱਚ ਕੋਈ ਵੀ ਨਸ਼ਾ ਨਹੀਂ ਕਰਦਾ, ਤਾਂ ਉਸ ਪਿੰਡ ਨੂੰ ਪੰਜਾਬ ਸਰਕਾਰ ਦੇ ਵੱਲੋਂ ਇੱਕ ਲੱਖ ਰੁਪਏ ਦਾ ਇਨਾਮ ਦਿੱਤਾ ਜਾਵੇਗਾ। ਇਹ ਪ੍ਰਗਟਾਵਾ ਪੰਜਾਬ ਦੇ ਕੈਬਨਿਟ ਮੰਤਰੀ ਤਰੁਨਪ੍ਰੀਤ ਸਿੰਘ ਸੌਂਦ ਨੇ ਪਿੰਡ ਆਦਮਪੁਰ ਦੇ ਨੇੜੇ ਇੱਕ ਨਿੱਜੀ ਕਾਲਜ ਵਿਖੇ ਡਿਗਰੀ ਵੰਡ ਸਮਾਰੋਹ ਦੌਰਾਨ ਕੀਤਾ।
ਦੇਖੋ, ਗੱਲ ਇਸ ਤਰ੍ਹਾਂ ਹੈ ਵੀ ਇਹ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਇਹ ਆਮ ਲੋਕਾਂ ਦੀ ਸਰਕਾਰ ਹੈ, ਇਹ ਗਰੀਬ ਦੀ ਬਾਂਹ ਫੜਨ ਵਾਲੀ ਸਰਕਾਰ ਹੈ, ਮੱਧ ਵਰਗੀ ਲੋਕਾਂ ਦੀ ਬਾਂਹ ਫੜਨ ਵਾਲੀ ਸਰਕਾਰ ਹੈ। ਇਹ ਧਨਾਢਾਂ ਦੀ ਸਰਕਾਰ ਨਹੀਂ, ਰਜਵਾੜਿਆਂ ਦੀ ਸਰਕਾਰ ਹੈ। ਰਜਵਾੜਿਆਂ ਦੀਆਂ ਸਰਕਾਰਾਂ ਆ ਕੇ ਜਾ ਚੁੱਕੀਆਂ, ਉਹਨਾਂ ਨੇ ਕੁਛ ਨਹੀਂ ਸੀ ਸੋਚਿਆ ਪੰਜਾਬ ਬਾਰੇ। ਤੇ ਜਿਹੜੀ ਆਮ ਆਦਮੀ ਪਾਰਟੀ ਆਮ ਲੋਕਾਂ ਦੀ ਸਰਕਾਰ, ਆਮ ਲੋਕਾਂ ਦੀ ਪਾਰਟੀ ਹੈ, ਇਹ ਹਰ ਇੱਕ ਵਰਗ ਨੂੰ, ਚਾਹੇ ਕੋਈ ਵੀ ਵਰਗ ਹੋਵੇ, ਉਹਨੂੰ ਸਮਾਜ ਦੇ ਵਿੱਚ ਬਰਾਬਰ ਦਾ ਹਿੱਸਾ, ਬਰਾਬਰ ਦਾ ਰੁਤਬਾ ਦੇਣ ਲਈ, ਉੱਚਾ ਚੱਕਣ ਲਈ ਯਤਨ ਕਰਦੀ ਹੈ ਸਰਕਾਰ। ਸੋ ਉਹਦੇ ਤਹਿਤ ਜੋ ਸਰਪੰਚਾਂ ਦਾ ਮਾਣ ਭੱਤਾ ਹੈ, ਉਹ ਜਿਹੜਾ ਮਿਲਦਾ ਹੀ ਨਹੀਂ ਸੀ, ਮਾਣ ਭੱਤਾ ਹੋਣਾ ਤਾਂ ਇੱਕ ਬਾਅਦ ਦੀ ਗੱਲ, ਮਿਲਦਾ ਹੀ ਨਹੀਂ ਸੀ। ਤੇ ਜਿਹੜਾ ਕਿ ਜਿੱਦਣ ਹੋਣਾ ਪੰਚਾਇਤ ਅੰਤਰਰਾਸ਼ਟਰੀ ਆਪਣਾ, ਜਦੋਂ ਆਪਾਂ ਇਹ ਨੈਸ਼ਨਲ ਪੰਚਾਇਤ ਡੇ ਮਨਾਇਆ, ਉਸ ਦਿਨ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਆਪਣੇ ਮੂੰਹੋਂ ਅਨਾਉਂਸਮੈਂਟ ਕੀਤੀ ਇਹ ਕਿ ਅਸੀਂ ਜੋ ਸਰਪੰਚਾਂ ਦਾ ਮਾਣ ਭੱਤਾ ਹੈ ਉਹ ਦੋ ਹਜ਼ਾਰ ਰੁਪਏ ਕਰਨ ਜਾ ਰਹੇ ਹਾਂ। ਤੇ ਨਾਲ ਇਕੱਲਾ ਦੋ ਹਜ਼ਾਰ ਰੁਪਇਆ ਨਹੀਂ, ਉਹ ਕਹਿੰਦੇ ਉਦੋਂ ਤੋਂ ਦੇਵਾਂਗੇ ਜਦੋਂ ਤੋਂ ਸਰਪੰਚਾਂ ਨੇ ਸਹੁੰ ਚੁੱਕੀ ਹੈ। ਤੇ ਬਹੁਤ।